Ajit Web TV ਸਮੂਹ ਦਰਸ਼ਕਾਂ ਦਾ ਸਵਾਗਤ, ਮੈਂ ਜਤਿੰਦਰ ਗਰਗ। ਅੱਜ ਬਟਾਲਾ 'ਚ ਫਾਇਰ ਬ੍ਰਿਗੇਡ ਵੱਲੋਂ ਇੱਕ ਬੜੀ ਵੱਡੀ ਪਹਿਲ, ਜਿਹਦਾ ਉਦਘਾਟਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਵਿਧਾਇਕ ਬਟਾਲਾ ਕਰ ਰਹੇ ਨੇ। ਤੁਹਾਨੂੰ ਦੱਸ ਰਹੇ ਹਾਂ, ਇੱਕ ਨਵੀਂ ਗੱਡੀ ਜਿਹੜੀ ਹੈ ਸ਼ੁਰੂਆਤ ਅੱਜ ਵਿਧਾਇਕ ਸਾਹਿਬ ਹੁਣੇ ਕਰ ਰਹੇ ਨੇ ਤੇ ਇਹ ਗੱਡੀ ਜਿਹੜੀ ਹੈ ਭੀੜ ਭਾੜ ਵਾਲੇ ਇਲਾਕੇ, ਖਾਸ ਕਰ ਬਟਾਲਾ ਦੇ ਚੱਕਰੀ ਜਾਂ ਹੋਰ ਛੋਟੇ ਛੋਟੇ ਬਾਜ਼ਾਰਾਂ 'ਚ ਜਾ ਕੇ ਇਹ ਕਵਰ ਕਰੇਗੀ। ਇਸ ਗੱਡੀ ਦੀ ਬਹੁਤ ਹੀ ਵੱਡੀਆਂ ਖੂਬੀਆਂ ਹਨ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਪਿੱਛੇ ਜਿਹੜੇ ਇਹਦੇ ਟੈਂਕ ਲੱਗਾ ਵਾ, ਫੌਗ ਲੱਗੀ ਹੈ, ਹੋਰ ਵੀ ਕਈ ਤਰ੍ਹਾਂ ਦਾ ਪ੍ਰਕਾਰ ਦਾ ਸਮਾਨ ਲੱਗਾ ਹੈ। ਇਹਦੇ ਨਾਲ ਪਾਣੀ ਦੀ ਵੇਸਟੇਜ ਵੀ ਬਹੁਤ ਘੱਟ ਹੋਣੀ ਹੈ। ਇਹਦੇ ਨਾਲ ਨਾਲ ਜਿਹੜਾ ਹੈ ਫਾਇਰ ਬ੍ਰਿਗੇਡ ਵੱਲੋਂ ਇੱਕ ਇਹਦੇ ਨਾਲ ਇੱਕ ਨਵਾਂ ਸਮਾਨ ਮਿਲਿਆ ਹੈ, ਇਹ ਲਾਈਟਿੰਗ ਸਿਸਟਮ ਹੈ। ਇਹ ਜਿਹੜਾ ਲਾਈਟਿੰਗ ਸਿਸਟਮ ਹੈ, ਕਈ ਵਾਰ ਉੱਪਰ ਹਨੇਰਾ ਹੁੰਦਾ ਹੈ, ਉਹ ਜਿਹੜਾ ਉੱਪਰ ਜਾ ਕੇ ਇਹ ਲਾਈਟਿੰਗ 15-20 ਫੁੱਟ ਜਾ ਕੇ ਉੱਪਰ ਲਾਈਟਿੰਗ ਦਿੰਦਾ ਹੈ ਤੇ ਨਾਲ ਇੱਕ ਜਨਰੇਟਰ ਲੱਗਾ ਦਾ ਹੈ, ਨਾਲ ਫੋਗ ਦੇ ਜਿਹੜੇ ਟੈਂਕ ਲੱਗੇ, ਕੰਟੇਨਰ ਪਏ ਦੇ ਨੇ ਤੇ ਵਰਦੀਆਂ ਵਾ ਤੇ ਨਾਲ ਇੱਕ ਕਟਰ ਜਿਹੜੇ ਹੈ ਉਹ ਪ੍ਰੋਵਾਈਡ ਕਰਾਏ ਗਏ ਨੇ ਤੇ ਇੱਕ ਹੋਰ ਜਿਹੜੇ ਫਾਇਰ ਸੂਟ ਜਿਹੜੇ ਨੇ ਦਿੱਤੇ ਗਏ ਨੇ ਫਾਇਰ ਮੁਲਾਜ਼ਮਾਂ ਨੂੰ, ਜਿਹੜੇ ਅੱਗ ਦੇ ਵਿੱਚ ਵੜ ਕੇ ਜਿਹੜਾ ਹੈ ਉਹ ਅੱਗ ਬੁਝਾਉਣ ਦਾ ਕੰਮ ਕਰਨਗੇ। ਹੁਣੇ ਹੀ ਐਸਡੀਐਮ ਸਾਹਿਬ ਨਾਲ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਤੇ ਫਾਇਰ ਬ੍ਰਿਗੇਡ ਦਾ ਸਟਾਫ ਜਿਹੜਾ ਹੈ ਇਸ ਬਾਰੇ ਪੂਰੀ ਜਾਣਕਾਰੀ ਦੇਣਗੇ। ਇਹ ਗੱਡੀ ਜਿਹੜੀ ਹੈ ਬਟਾਲਾ ਵਾਸੀਆਂ ਵਾਸਤੇ ਇੱਕ ਵਰਦਾਨ ਸਿੱਧ ਹੋਏਗੀ, ਸ਼ਹਿਰ ਵਾਸਤੇ ਖਾਸ ਕਰ ਵਰਦਾਨ ਸਿੱਧ ਹੋਏਗੀ। ਇਹਦੀਆਂ ਖੂਬੀਆਂ ਉਹਨਾਂ ਕੋਲ ਜਾਣੂ ਕਰਾਵਾਂਗੇ, ਹੁਣੇ ਦੱਸਦੇ ਨੇ ਜੀ।
ਦੇਖੋ ਜੀ, ਅੱਜ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਸਾਡੇ ਅਫਸਰ ਸਾਹਿਬਾਨਾਂ ਦੀ, ਔਰ ਜਦੋਂ ਵੀ ਇਹਨਾਂ ਨੇ ਮੈਨੂੰ ਮਿਲਣਾ ਤੇ ਮੈਨੂੰ ਇਹੋ ਗੱਲ ਕਰਨੀ ਵੀ ਸਾਡੇ ਕੋਈ ਸ਼ਹਿਰ ਜਾਣ ਵਾਸਤੇ ਵਹੀਕਲ ਜਿਹੜਾ, ਜੇ ਕੋਈ ਸ਼ਹਿਰ ਦੇ ਵਿੱਚ ਕੋਈ ਦਿੱਕਤ ਆ ਜਾਂਦੀ ਹੈ ਇੰਟਰਨਲ, ਤੇ ਸਾਨੂੰ ਬੜੀ ਪ੍ਰੋਬਲਮ ਆਉਂਦੀ ਹੈ, ਵੱਡੀਆਂ ਗੱਡੀਆਂ ਨੇ, ਤੇ ਸਾਨੂੰ ਜਿਹੜੀ ਸ਼ਹਿਰ ਦੇ ਇੰਟਰਨਲ ਗੱਡੀ ਜਿਹੜੀ ਜ਼ਰੂਰੀ ਚਾਹੀਦੀ ਹੈ। ਔਰ ਇਹ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਤੇ ਮਾਨਯੋਗ ਸੀਐਮ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਮੈਂ ਬੇਨਤੀ ਕੀਤੀ ਉਹਨਾਂ ਨੂੰ, ਔਰ ਅੱਜ ਉਹਨਾਂ ਨੇ ਸਾਡੀਆਂ ਉਹ ਬੇਨਤੀਆਂ ਨੂੰ ਕਬੂਲ ਕਰਦੇ ਹੋਏ ਛੋਟੀ ਜਿਹੜੀ ਗੱਡੀ ਜਿਹੜੀ ਹੈ ਸਾਨੂੰ ਪ੍ਰੋਵਾਈਡ ਕੀਤੀ ਹੈ, ਜਿਹਦੇ ਵਿੱਚ ਸ਼ਹਿਰ ਦੇ ਇੰਟਰਨਲ ਜੇ ਕੋਈ ਰੱਬ ਨਾ ਕਰੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਕਾਫੀ ਇਹਦਾ ਸਾਨੂੰ ਸਾਥ ਮਿਲੂਗਾ। ਉਹਦੇ ਨਾਲ ਨਾਲ ਜਿਹੜੀ ਆਧੁਨਿਕ, ਮੈਂ ਕਹਿ ਸਕਦਾ ਲੇਟੈਸਟ ਜਿਹੜੀ ਟੈਕਨੋਲੋਜੀ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ ਲਾਈਟਾਂ ਜਿਹੜੀਆਂ ਨੇ, ਜਿਸ ਤਰ੍ਹਾਂ ਰਾਤ ਨੂੰ ਜਿੱਥੇ ਅੱਗ ਲੱਗਦੀ ਹੈ, ਨੈਚੁਰਲੀ ਬੱਤੀ ਬੁੱਤੀ ਬੰਦ ਕਰਨੀ ਪੈਂਦੀ ਹੈ, ਸਾਨੂੰ ਲਾਈਟ ਦਾ ਪ੍ਰਬੰਧ ਕੀਤਾ ਹੋਇਆ ਵਿਦ ਜਨਰੇਟਰ the, plus suit ਜਿਹੜੇ ਨੇ ਨਵੇਂ, ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਫਾਇਰ ਬ੍ਰਿਗੇਡ ਨੂੰ ਦਿੱਤੇ ਆ, ਜਿਹਦੇ ਨਾਲ 3 ਮਿੰਟ ਦੇ ਵਿੱਚ ਅੱਗ ਦੇ ਵਿੱਚ ਰਹਿ ਕੇ ਵੀ ਇਹ ਲੋਕਾਂ ਦਾ ਬਚਾਅ ਕਰ ਸਕਦੇ। ਕਈ ਕਟਰ ਜਿਹੜੇ ਨੇ ਨਾਲ ਦਿੱਤੇ ਨੇ, ਔਰ ਕਈ ਵਾਰੀ ਜਦੋਂ ਅੱਗ ਲੱਗਦੀ ਹੈ, ਗੈਸ ਜਿਹੜੀ ਆ ਉਹ ਲੀਕ ਕਰ ਜਾਂਦੀ ਹੈ, ਔਰ ਗੈਸ ਦਾ ਪਤਾ ਨਹੀਂ ਲੱਗਦਾ ਵੀ ਇਹ ਗੈਸ ਕਿਹੜੀ ਹੈ, ਕਿਉਂਕਿ ਕਈ ਵਾਰੀ ਇਹ ਦੇਖਣਾ ਪੈਂਦਾ ਵੀ ਕੋਈ ਜ਼ਹਿਰੀਲੀ ਗੈਸ ਤੇ ਨਹੀਂ। ਉਹ ਵੀ ਅੱਜ ਆਧੁਨਿਕ ਜਿਹੜਾ ਟੈਕਨੋਲੋਜੀ ਜਿਹੜੀ ਨਿਊ ਆਈ ਹੈ, ਨਵੀਂ ਆਈ ਹੈ, ਉਹ ਵੀ ਇਹਨਾਂ ਨੂੰ ਜਿਹੜਾ ਮੈਂ ਕਹਿ ਸਕਦਾ ਵੀ ਯੰਤਰ ਜਿਹੜਾ ਉਸ ਪ੍ਰੋਵਾਈਡ ਜਿਹੜਾ ਕੀਤਾ ਗਿਆ। ਸੋ ਇਹਦੇ ਨਾਲ ਮੈਂ ਕਹਿ ਸਕਦਾ ਵੀ ਸਾਡਾ ਜਿਹੜਾ ਫਾਇਰ ਬ੍ਰਿਗੇਡ ਆ, ਅੱਗੇ ਨਾਲੋਂ ਹੋਰ ਤਰੱਕੀ 'ਚ ਔਰ ਹੋਰ ਕਾਮਯਾਬੀ 'ਚ ਗਿਆ ਜੀ। ਕਹੂੰਗਾ ਜੀ, ਸਗੋਂ ਅੱਜ ਤੇ ਪਾਣੀਆਂ ਦੇ ਮੁੱਦੇ ਦੀ ਗੱਲ ਚੱਲ ਰਹੀ, ਸੈਂਟਰ ਜਿਹੜੀ ਹੈ ਧੱਕੇ ਨਾਲ ਪਾਣੀ ਲੈਣਾ ਚਾਹ ਰਿਹਾ। ਅੱਜ ਤੇ ਉਹ ਕਹਿੰਦੇ ਨਾ ਪਾਣੀਆਂ ਦੇ ਰਾਖੇ, ਪਾਣੀ ਕਿੰਨਾ ਕਰਕੇ ਬਚਾਇਆ ਜਾ ਰਿਹਾ, ਕਿੰਨਾ ਕਰਕੇ ਆਪਾਂ ਇੰਨਾ ਐਫਰਟ ਕਰ ਰਹੇ ਹਾਂ ਵੀ ਕਿਉਂਕਿ ਸਾਡੇ ਕਿਸਾਨਾਂ ਨੂੰ ਜ਼ਰੂਰਤ, ਸਾਡੇ ਜ਼ਿਮੀਂਦਾਰਾਂ ਨੂੰ ਲੋੜ ਹੈ, ਕਿਉਂਕਿ ਵਾਹੀ ਵਾਸਤੇ, ਫਸਲ ਵਾਸਤੇ ਹਰ ਪਾਣੀ ਦੀ ਜ਼ਰੂਰਤ ਜਿਹੜੀ ਸਾਡੇ ਵਾਸਤੇ ਬਹੁਤ ਇੱਕ ਖਾਸ ਹੈ। ਬਟ ਦੁੱਖ ਦੀ ਗੱਲ ਇਹ ਹੈ ਵੀ ਇਸ ਮੌਕੇ ਦੇ ਵਿੱਚ ਸਾਡੇ ਭਰਾਵਾਂ ਨੇ ਹਾਅ ਦਾ ਵੀ ਨਾਅਰਾ ਨਹੀਂ ਮਾਰਿਆ। ਸੋ ਕਹਿਣ ਦਾ ਭਾਵ ਆ, ਮੈਂ ਤਾਂ ਅੱਗੇ ਵੀ ਇਹੋ ਬੇਨਤੀ ਕਰਦਾ ਹੁੰਦਾ ਵਾਂ, ਪ੍ਰਸ਼ਾਸਨ ਦਾ, ਸਰਕਾਰ ਦਾ ਸਾਥ ਦਿਓ ਜੇ ਆਪਾਂ ਤਰੱਕੀ 'ਚ ਲੈ ਕੇ ਜਾਣਾ ਚਾਹੁੰਦੇ ਹਾਂ। ਤੇ ਜੇ ਆਪਾਂ ਨਹੀਂ ਤਰੱਕੀ 'ਚ ਲੈ ਕੇ ਜਾਣਾ ਚਾਹੁੰਦੇ, ਫਿਰ ਆਪਾਂ ਉਲਟ ਚੱਲੀਏ ਤੇ ਫਿਰ ਉਹਦਾ ਫਾਇਦਾ ਘੱਟ ਤੇ ਨੁਕਸਾਨ ਤੇ ਜ਼ਿਆਦਾ।
ਅੱਜ ਬਟਾਲਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਸਾਡੇ ਬਟਾਲੇ ਦੇ ਸਤਿਕਾਰਯੋਗ MLA ਸਾਹਿਬ ਸ਼੍ਰੀ ਸ਼ੈਰੀ ਕਲਸੀ ਜੀ ਦੇ ਐਫਰਟਸ ਦੇ ਸਦਕਾ, ਉਹਨਾਂ ਦੇ ਉੱਦਮ ਸਦਕਾ ਸਾਨੂੰ ਪੰਜਾਬ ਸਰਕਾਰ ਤੋਂ ਇਹ ਇੱਕ ਵਹੀਕਲ KURV quick response vehicle ਮਿਲਿਆ ਹੈ, ਜੋ ਕਿ ਫਾਇਰ ਸਟੇਸ਼ਨ ਨੂੰ ਦਿੱਤਾ ਗਿਆ ਹੈ ਔਰ ਇਹਦੇ ਨਾਲ ਕਾਫੀ ਇਕਵਿਪਮੈਂਟ ਮਿਲਿਆ ਹੈ। ਤੇ ਅਸੀਂ ਧੰਨਵਾਦੀ MLA ਸਾਹਿਬ ਦੇ ਤੇ ਇਹ ਉਮੀਦ ਕਰਦੇ ਹਾਂ ਕਿ ਇਸ ਵਹੀਕਲ ਦੇ ਆਉਣ ਨਾਲ ਜਿਹੜਾ ਸ਼ਹਿਰ ਦੇ ਅੰਦਰ ਅਗਰ ਇਨ ਕੇਸ ਕੋਈ ਮਿਸਹੈਪਨਿੰਗ ਹੁੰਦੀ ਹੈ, ਉਹਨੂੰ ਕੰਟਰੋਲ ਕਰਨ ਵਿੱਚ ਕੁਇਕ ਰਿਸਪਾਂਸ ਦਿੱਤਾ ਜਾਏਗਾ ਅਤੇ ਇਨਸ਼ੋਰ ਕੀਤਾ ਜਾਏਗਾ ਕਿ ਜਿਹੜਾ ਹੈ ਕਿ ਨੁਕਸਾਨ ਨਾ ਹੋਵੇ, ਕਿਸੇ ਚੀਜ਼ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਤੇ ਇਸ ਤਰ੍ਹਾਂ ਦੇ ਗੈਜਟਸ ਨਾਲ ਕੌਨਫੀਡੈਂਸ ਬਿਲਡ ਹੁੰਦਾ ਪਬਲਿਕ ਦੇ ਅੰਦਰ ਕਿ ਉਹਨਾਂ ਦੀ ਸੇਫਟੀ ਵਾਸਤੇ ਫਾਇਰ ਬ੍ਰਿਗੇਡ ਕੰਮ ਕਰ ਰਹੀ ਹੈ, ਮਿਊਨਿਸਪਲ ਕਾਰਪੋਰੇਸ਼ਨ ਕੰਮ ਕਰ ਰਹੀ ਹੈ। ਔਰ ਮੈਂ ਆਸ ਕਰਦਾ ਕਿ ਸਾਡੇ ਜਿਹੜੇ ਇੱਥੋਂ ਦੇ ਫਾਇਰ ਆਫੀਸਰ ਹੈ ਸ਼੍ਰੀ ਨੀਰਜ ਸ਼ਰਮਾ ਜੀ, ਇਹ ਪਹਿਲਾਂ ਵੀ ਬਹੁਤ ਅੱਛਾ ਕੰਮ ਕਰ ਰਹੇ ਤੇ ਇਹਨਾਂ ਦੀ ਟੀਮ ਸਾਰੀ ਬਹੁਤ ਅੱਛਾ ਕੰਮ ਕਰ ਰਹੀ ਹੈ। ਤੇ ਇਹੀ ਉਮੀਦ ਕਰਦਾ ਕਿ ਜੋ ਇਕਵਿਪਮੈਂਟ ਮਿਲਿਆ, ਲੇਟੈਸਟ ਮਿਲਿਆ, ਇਹਦੇ ਨਾਲ ਇਹਨਾਂ ਦੀ ਜਿਹੜਾ ਐਫੀਸ਼ੀਐਂਸੀ ਹੈ, ਇਹ ਹੋਰ ਵੀ ਵਧੇਗੀ। ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਦਾ। Thank you.
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ। ਅੱਜ ਸਾਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਬਟਾਲਾ ਫਾਇਰ ਬ੍ਰਿਗੇਡ ਨੂੰ ਅਪਗ੍ਰੇਡ ਕਰਨ ਵਾਸਤੇ ਇੱਕ QRV vehicle ਤੇ ਕੁਝ ਸਾਡੇ ਫਾਇਰ ਫਾਈਟਿੰਗ ਦੇ ਜਿਹੜੇ ਇਕਵਿਪਮੈਂਟ ਉਹ ਦਿੱਤੇ ਗਏ ਨੇ, ਜੋ MLA ਸਾਹਿਬ ਵੱਲੋਂ ਅੱਜ ਸਾਨੂੰ ਹੈਂਡਓਵਰ ਕੀਤੇ ਜਾਣੇ ਆ। ਅੱਜ ਉਸੇ ਉਪਲਕਸ਼ ਵਿੱਚ ਅਸੀਂ ਇੱਥੇ ਜਿਹੜਾ ਪ੍ਰੋਗਰਾਮ ਰੱਖਿਆ।
ਸਰ, ਜਾਣਕਾਰੀ ਦਿਓ ਥੋੜ੍ਹੀ ਇਹਨਾਂ ਬਾਰੇ।
ਜਾਣਕਾਰੀ ਸਰ, ਸਾਨੂੰ ਇੱਕ ਤੇ ਫਾਇਰ ਸੂਟ ਦਿੱਤੇ ਗਏ ਆ। ਇਹਨਾਂ ਦੀ ਜਿਹੜੀ ਫਾਇਰ ਰੈਜ਼ਿਸਟੈਂਸ ਆ, ਉਹ 3 ਮਿੰਟ ਦੀ ਆ। ਹੀ 3 ਮਿੰਟ ਗੁਜ਼ਰ ਸਕਣੇ ਅੱਗ ਦੇ ਵਿੱਚ ਪਾ ਕੇ ਇਹਨੂੰ ਕਿਸੇ ਨੂੰ ਆਪਾਂ ਰੈਸਕਿਊ ਕਰਨਾ ਜਾਂ ਕਿਸੇ ਅੰਦਰ ਕੋਈ ਫਸਿਆ ਤਾਂ ਉਹਨੂੰ ਕੱਢਣ ਵਾਸਤੇ ਅੱਗ ਦੇ ਵਿੱਚੋਂ ਸਾਡਾ ਕਰਮਚਾਰੀ ਨੂੰ ਪਾ ਕੇ ਉਹਨੂੰ ਸੇਫਲੀ ਕੱਢ ਕੇ ਬਾਹਰ ਲਿਆ ਸਕਦਾ। ਸੈਕਿੰਡ, ਸਾਨੂੰ ਦਿੱਤੇ ਗਏ ਕੌਂਬੀ ਟੂਲ, ਜਿਹੜੇ ਇਲੈਕਟ੍ਰਿਕ ਆਪਰੇਟ ਆ। ਕਿਸੇ ਵੀ ਬਿਲਡਿੰਗ ਕਲੈਪਸ ਹੋ ਜਾਂਦੀ ਹੈ ਜਾਂ ਕੋਈ ਵਹੀਕਲ ਆਪਸ 'ਚ ਟਕਰਾ ਜਾਂਦੇ ਆ, ਉਹਨਾਂ ਵਿੱਚ ਕੋਈ ਬੰਦਾ ਫਸ ਜਾਂਦਾ, ਉਹਨਾਂ ਨੂੰ ਕੱਢਣ ਵਾਸਤੇ, ਕਿਸੇ ਵਹੀਕਲ ਨੂੰ ਕੱਟਣ ਵਾਸਤੇ ਜਾਂ ਕਿਸੇ ਗੇਟ ਨੂੰ, ਸ਼ਟਰ ਨੂੰ ਕੱਟਣ ਵਾਸਤੇ ਸਾਨੂੰ ਇਹ ਕੰਬੀ ਟੂਲ ਜਿਹੜੇ ਆ ਇਲੈਕਟ੍ਰਿਕ ਆਪਰੇਟ ਦਿੱਤੇ ਗਏ ਨੇ। ਇਹ ਵੀ ਕਾਫੀ ਫਾਇਰ ਫਾਈਟਿੰਗ ਵਾਸਤੇ ਯੂਜ਼ੇਬਲ ਜਿਹੜੇ ਆ ਗੈਜਟ ਨੇ। ਉਸ ਤੋਂ ਬਾਅਦ ਸਾਨੂੰ ਇੱਕ ਸਾਡੀ ਡਿਮਾਂਡ ਸੀਗੀ ਕਾਫੀ ਚਿਰ ਤੋਂ ਵੀ ਅਸੀਂ ਫਾਇਰ ਜਦੋਂ ਫਾਈਟਿੰਗ ਕਰਨ ਜਾਂਦੇ ਹਾਂ, ਉੱਥੇ ਗੈਸ ਕਈ ਵਾਰੀ ਇੰਸੀਡੈਂਟ ਹੋਇਆ ਸਾਡੇ ਸ਼ਹਿਰ 'ਚ ਵੀ ਅਮੋਨੀਆ ਗੈਸ ਲੀਕ ਹੋਈ ਹੈ ਜਾਂ ਦੂਸਰੇ ਇੰਸੀਡੈਂਟ ਹੋਏ ਆ, ਉਹਦੇ 'ਚ ਸਾਨੂੰ ਕਿਸੇ ਵੇਲੇ ਸਾਨੂੰ ਜਾਂਦਿਆਂ ਪਤਾ ਨਹੀਂ ਲੱਗਦਾ ਵੀ ਉੱਥੇ ਕਿਹੜੀ ਗੈਸ ਹੈ ਮੌਕੇ 'ਤੇ। ਉਹ ਸਾਨੂੰ ਇੱਕ ਗੈਸ ਡਿਟੈਕਟਰ ਵੀ ਦਿੱਤਾ ਗਿਆ, ਜਿਹਦੇ ਵਿੱਚ ਉਸ ਏਰੀਏ ਵਿੱਚ ਕਿਹੜੀ ਗੈਸ ਦੀ ਮਾਤਰਾ ਜ਼ਿਆਦਾ ਵਾ, ਟੌਕਸਿਸ ਹੈ, ਉਹ ਕਿਸ ਤਰ੍ਹਾਂ ਦੀ ਹੈ ਗੈਸ, ਉਹਦੇ ਬਾਰੇ ਵੀ ਜਾਣਕਾਰੀ ਮਿਲਦੀ ਹੈ। ਉਸ ਤੋਂ ਬਾਅਦ ਇੱਕ ਸਾਨੂੰ ਦਿੱਤਾ ਗਿਆ ਵਾ ਲਾਈਟਿੰਗ ਟਾਵਰ ਦਿੱਤਾ ਗਿਆ। ਉਹ ਜਿਹੜਾ ਲਾਈਟਿੰਗ ਟਾਵਰ ਹੈ, ਜਿਸ ਤਰ੍ਹਾਂ ਕੋਈ ਅਰਥਕੁਇਕ ਆ ਜਾਂਦਾ ਜਾਂ ਕੋਈ ਬਿਲਡਿੰਗ ਕਲੈਪਸ ਕਰ ਜਾਂਦੀ ਹੈ, ਜਿੱਥੇ ਬਿਜਲੀ ਦਾ ਛੇਤੀ ਪੋਸੀਬਲ ਔਨ ਹੋਣਾ ਮੁਸ਼ਕਲ ਹੁੰਦਾ, ਉੱਥੇ ਅਸੀਂ ਇਹ ਪੋਰਟੇਬਲ ਸਾਡੇ ਕੋਲ ਜਨਰੇਟਰ ਹੈ ਔਰ ਗੈਸ ਟਾਵਰ ਹੈ। ਇਹ 11-12 ਫੁੱਟ ਉੱਪਰ ਜਿਹੜਾ ਵਾ ਖੁੱਲ੍ਹ ਜਾਂਦਾ, 360 ਡਿਗਰੀ ਉੱਪਰ ਇਹਦੀ ਜਿਹੜੀ ਲਾਈਟ ਜਿਹੜੀ ਹੈ ਦਿੰਦਾ ਆਪਣੀ। ਇਹਨੂੰ 360 ਡਿਗਰੀ 'ਚ ਵੀ ਯੂਜ਼ ਕਰ ਸਕਦੇ ਹਾਂ, 180 ਡਿਗਰੀ 'ਚ ਵੀ ਯੂਜ਼ ਕਰ ਸਕਦੇ ਹਾਂ। ਇਹਦੀ ਹੁਣੇ ਡੈਮੋ ਵੀ ਆਉਂਦੇ ਆ ਸਾਹਿਬ ਤੇ ਫਿਰ ਤੁਹਾਨੂੰ ਦਿੱਤਾ ਫਿਰ ਸਰ।
ਪਹਿਲਾਂ ਸਮਾਨ ਇਹ 'ਚੋਂ ਕਿਹੜਾ ਨਹੀਂ ਸੀ ਹੈਗਾ ਤੁਹਾਡੇ ਕੋਲ ਤੇ ਕਿਹੜਾ ਹੁਣ ਨਵਾਂ ਮਿਲਿਆ?
ਸਰ, ਇਹ ਇਹਨਾਂ 'ਚੋਂ ਲਗਭਗ ਸਮਾਨ ਸਾਡੇ ਕੋਲ ਕੋਈ ਵੀ ਨਹੀਂ ਸੀਗਾ। ਕੁਇਕ ਰਿਸਪੌਂਸ ਜਿਹੜੀ ਵਹੀਕਲ ਸਾਡੇ ਕੋਲ ਯੂਨਿਟ ਆਇਆ, ਇਹ ਸਾਡੇ ਅੰਦਰਲੇ ਬਾਜ਼ਾਰਾਂ ਵਾਸਤੇ ਕਾਫੀ ਕਾਰਗਰ ਆ। ਤੁਸੀਂ ਜਾਣਦੇ ਹੋ ਵੀ ਸਾਡਾ ਜਿਹੜਾ ਚੱਕਰੀ ਬਾਜ਼ਾਰ ਮੇਨ ਸਾਡੀ ਰੀੜ੍ਹ ਦੀ ਹੱਡੀ ਹੈ ਸ਼ਹਿਰ ਦੀ, ਸਾਰਾ ਸਾਡਾ ਕਾਰੋਬਾਰ ਉਸੇ ਉੱਤੇ ਟਿਕਿਆ। ਪਿੱਛੇ ਜੀ ਉੱਥੇ ਇੰਸੀਡੈਂਟ ਵੀ ਹੋਇਆ, ਅੱਗ ਵੀ ਲੱਗਦੀ ਹੈ, ਲੇਕਿਨ ਉੱਥੇ ਵੱਡਾ ਟੈਂਡਰ ਕੋਈ ਜਾ ਨਹੀਂ ਪਾਉਂਦਾ। ਇਹ ਜਿਹੜਾ ਸਾਡੇ ਕੋਲ ਕੁਇਕ ਰਿਸਪੌਂਸ ਵਹੀਕਲ ਆ, ਇਹ ਉੱਥੇ ਕਾਫੀ ਕਾਰਗਰ ਆ। ਇਹਦੇ 'ਚ ਜਿਹੜਾ ਮਿਸਟ ਪੰਪ ਲੱਗਾ, ਉਹ ਵੀ ਕਾਫੀ ਕਾਰਗਰ ਹੈ, ਫੋਮ ਵੀ ਇਹ 'ਚ ਆਪਰੇਟ ਹੁੰਦੀ ਹੈ। ਅਤੇ ਇੱਕ ਮਿੰਟ ਜਰਾ ਮੈਂ ਜੀ ਸਰ।
ਕਰੀਏ ਲਾਗਤ ਕਿੰਨੀ ਦੀ ਹੋਏਗੀ ਸਾਰੀ ਟੋਟਲੀ ਸਮਾਨ ਦੀ?
ਜੀ। ਸਰ, ਇਹ ਜਿਹੜਾ ਸਮਾਨ ਹੈ ਲਗਭਗ 50 ਲੱਖ ਤੋਂ ਉੱਪਰ ਹੀ ਹੈ ਲਗਭਗ।
ਤੇ ਕੋਈ ਲਿਖ ਕੇ ਭੇਜਿਆ ਗਿਆ ਸੀ ਵਿਭਾਗ ਵੱਲੋਂ ਕਿ ਇਹ ਸਮਾਨ ਚਾਹੀਦਾ ਫਿਰ ਵੀ?
ਸਰ, ਡਿਮਾਂਡਸ ਸਾਡੀ ਸਮੇਂ-ਸਮੇਂ ਸਿਰ ਜਾਂਦੀਆਂ ਰਹਿੰਦੀਆਂ ਨੇ। ਜਿਸ ਤਰ੍ਹਾਂ ਦੀ ਸਾਨੂੰ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਅਸੀਂ ਆਪਣੀ ਹੈੱਡ ਆਫਿਸ ਨੂੰ ਜ਼ਰੂਰ ਇਹਦੇ ਬਾਰੇ ਜਾਣੂ ਕਰਵਾਉਂਦੇ ਹਾਂ। ਇਸ ਤੋਂ ਇਲਾਵਾ ਆਪਾਂ ਜਿਹੜੀ ਹੈ ਦੋ ਵੱਡੇ ਫਾਇਰ ਟੈਂਡਰਾਂ ਦੀ ਵੀ ਡਿਮਾਂਡ ਕੀਤੀ ਗਈ ਹੈ ਸਾਡੇ ਵੱਲੋਂ, ਕਿਉਂਕਿ ਸਾਡੇ ਕੋਲ ਏਰੀਆ ਕਾਫੀ ਜ਼ਿਆਦਾ ਵੱਡਾ ਵਾ। ਸ਼੍ਰੀ ਹਰਗੋਬਿੰਦ, ਘੁਮਾਣ, ਕਾਦੀਆਂ, ਹਰਚੋਵਾਲ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ ਔਰ ਬਟਾਲਾ ਸ਼ਹਿਰ ਇੰਡਸਟਰੀ ਹੱਬ ਹੋਣ ਕਰਕੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਵੀ ਹਰ ਸਾਲ ਅਸੀਂ ਬਹੁਤ ਧੂਮਧਾਮ ਨਾਲ ਮਨਾਉਂਦੇ ਹਾਂ, ਲੱਖਾਂ ਸ਼ਰਧਾਲੂ ਆਉਂਦੇ ਆ। ਉਹਨਾਂ ਦੀ ਸੇਫਟੀ ਵਾਸਤੇ ਅਸੀਂ ਦੋ ਫਾਇਰ ਟੈਂਡਰ ਹੋਰ ਮਲਟੀਪਰਪਜ਼ ਦੀ ਡਿਮਾਂਡ ਜਿਹੜੀ ਹੈ ਆਪਣੇ ਹੈੱਡ ਆਫਿਸ ਨੂੰ ਕੀਤੀ ਦੀ ਹੈ। ਮੈਨੂੰ ਮੇ ਵੀ ਹੈ ਵੀ ਇੱਕ ਤਾਂ ਸਾਨੂੰ ਜ਼ਰੂਰ ਮਿਲੇਗਾ, ਲੇਕਿਨ ਜੇ ਆਪਾਂ ਥੋੜ੍ਹਾ ਜਿਹਾ ਐਫਰਟ ਹੋਰ ਜ਼ਿਆਦਾ ਕਰਾਂਗੇ ਤਾਂ ਸਾਨੂੰ ਸ਼ਾਇਦ ਦੂਸਰਾ ਵੀ ਮਿਲੇਗਾ।
ਕਰਮਚਾਰੀਆਂ ਦੀ ਗਿਣਤੀ ਪੂਰੀ?
ਸਰ, ਹਾਂਜੀ, ਇਸ ਵੇਲੇ ਤਾਂ ਸਾਡੇ ਕੋਲ ਟੋਟਲ ਜਿਹੜੇ ਆ 31 ਕਰਮਚਾਰੀ ਆ ਟੋਟਲ, ਅਤੇ ਜਿਹਦੇ 'ਚੋਂ ਅਸੀਂ 8-9 ਕਰਮਚਾਰੀ ਡੇਰਾ ਬਾਬਾ ਨਾਨਕ ਡਿਪਿਊਟ ਕੀਤੇ ਦੇ ਆ। ਇੱਕ ਫਾਇਰ ਟੈਂਡਰ ਵੀ ਉੱਥੇ ਡਿਪਿਊਟ ਕੀਤਾ ਦਾ, ਕਿਉਂਕਿ ਡੇਲੀ 5-6 ਕਾਲਾਂ ਡੇਰਾ ਬਾਬਾ ਨਾਨਕ ਤੋਂ ਆ ਰਹੀਆਂ ਸੀ ਅਤੇ ਸਾਨੂੰ ਜਾਣ ਆਉਣ 'ਚ ਸਮਾਂ ਜ਼ਿਆਦਾ ਵੇਸਟ ਹੁੰਦਾ ਸੀਗਾ। ਇਸ ਕਰਕੇ ਇੱਕ ਪੱਕਾ ਫਾਇਰ ਟੈਂਡਰ ਉੱਥੇ SDM ਦਫ਼ਤਰ 'ਚ ਲਗਾਇਆ ਗਿਆ, ਜਿਹੜਾ ਉੱਥੋਂ ਹੀ ਆਪਰੇਸ਼ਨ ਨੂੰ ਅੰਜਾਮ ਦੇ।
ਕਿੰਨਾ ਕੁ ਫਾਇਦਾ ਮਿਲੇਗਾ ਇਸ ਸਮਾਨ ਦਾ?
ਸਰ, ਇਸ ਸਮਾਨ ਨਾਲ ਸਾਡੀ ਜਿਹੜੀ ਹੈ ਫਾਇਰ ਫਾਈਟਿੰਗ ਦਾ ਜਿਹੜਾ ਸਾਡਾ ਢੰਗ ਆ ਹੋਰ ਜ਼ਿਆਦਾ ਨਿਖਰੇਗਾ। ਆਪਾਂ ਪਬਲਿਕ ਦੀ ਸੇਫਟੀ ਵਾਸਤੇ ਵੱਧ ਚੜ੍ਹ ਕੇ ਕੰਮ ਕਰ ਸਕਾਂਗੇ ਅਤੇ ਕਿਸੇ ਵੀ ਇੰਸੀਡੈਂਟ ਨੂੰ ਘੱਟ ਸਮੇਂ ਵਿੱਚ ਰਿਜ਼ੋਲਵ ਕਰ ਪਾਵਾਂਗੇ।